ਮਹਿਤੇ ਚੌਂਕ 'ਚ ਮੈਂ ਕੰਮ ਕਰਦੀ ਕਿਸੇ ਦੇ ਘਰ, ਉੱਥੇ 3000 ਰੁਪਈਆ ਦਿੰਦੇ ਆ। ਤੁਹਾਨੂੰ ਪਤਾ 30 31 ਦਿਨ ਲੰਘ ਜਾਂਦੇ ਆ ਇੱਦਾਂ ਹੀ। 40 ਰੁਪਈਏ ਮੇਰਾ ਰੋਜ਼ ਦਾ ਕਿਰਾਇਆ ਲੱਗਦਾ ਵਾ, 1800 ਬਚਦਾ। ਇੱਦਾਂ 30 ਦਿਨ ਮੈਂ ਇੱਦਾਂ ਥੋੜ੍ਹੇ ਥੋੜ੍ਹੇ ਕਰਕੇ ਖਰਚਦੀ ਹਾਂ।
ਬੇਟੀਆਂ ਵਾਸਤੇ, ਬੇਟੇ ਵਾਸਤੇ ਕੀ ਸੁਪਨੇ ਨੇ? ਤੁਸੀਂ ਤੇ ਤੁਹਾਡੇ ਪਤੀ ਨੇ ਬੜੇ ਸੁਪਨੇ ਵੇਖੇ ਹੋਣਗੇ। ਹਰੇਕ ਮਾਂ-ਬਾਪ ਸੋਚਦਾ ਬੱਚਿਆਂ ਨੂੰ ਇੱਦਾਂ ਸੈੱਟ ਕਰਨਾ, ਇੱਦਾਂ ਪੜ੍ਹਾਉਣਾ। ਕੋਈ ਗੱਲ ਸਾਂਝੀ ਕਰੀਏ, ਤੁਹਾਡੇ ਦੋਵਾਂ ਜੀਆਂ ਦੇ ਕੀ ਵਿਚਾਰ ਹੁੰਦੇ ਸੀ ਬੱਚਿਆਂ ਬਾਰੇ?
ਮਾੜੇ ਹੁੰਦੇ ਵੀਰ ਜੀ, ਛੱਤ ਚੋਂਦੀ, ਥੱਲੇ ਸਾਰਾ ਤਲਾਅ ਲੱਗ ਜਾਂਦਾ ਵਾ। ਫਿਰ ਇੱਧਰ ਚੁੱਕ ਕੇ ਸਮਾਨ ਇੱਧਰ ਟੀਨਾਂ ਵਾਲੀ ਰਸੋਈ ਜਿਹੀ 'ਚ ਰੱਖੀਦਾ, ਇਹ ਵੀ ਚੋਂਦੀਆਂ ਵਾ। ਇਹ ਵੀ ਕਿਸੇ ਦੀਆਂ ਹੀ ਆ, ਟੀਨਾਂ ਵੀ ਤੇ ਗਾਡਰ ਵੀ।
ਹਰੇਕ ਇਨਸਾਨ ਜ਼ਿੰਦਗੀ ਵਿੱਚ ਚਾਹੁੰਦਾ ਹੈ ਕਿ ਉਹਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰਾ ਸੁੱਖ ਮਿਲੇ, ਆਰਾਮ ਮਿਲੇ। ਇਸੇ ਕਰਕੇ ਇਨਸਾਨ ਦਿਨ ਰਾਤ ਭੱਜ ਦੌੜ ਕਰਦਾ ਹੈ। ਪਰ ਅੱਜ ਇੱਕ ਐਸੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਤੋਂ ਜਲੰਧਰ ਰੋਡ ਤੇ ਪਿੰਡ ਰੰਗੜ ਨੰਗਲ ਪਹੁੰਚੇ ਹਾਂ ਇੱਕ ਭੈਣ ਦੇ ਘਰ, ਜਿਸ ਭੈਣ ਦੀ ਹੱਡ ਬੀਤੀ ਸੁਣ ਕੇ ਤੁਹਾਡੀਆਂ ਅੱਖਾਂ ਵਿੱਚ ਵੀ ਅੱਥਰੂ ਆ ਜਾਣਗੇ। ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ। ਇਹ ਭੈਣ ਹੈ, ਉਸ ਦਾ ਪਰਿਵਾਰ ਹੈ, ਦੋ ਬੇਟੀਆਂ, ਇੱਕ ਸੱਸ ਹੈ ਤੇ ਇੱਕ ਬੇਟਾ ਹੈ। 2 ਸਾਲ ਪਹਿਲਾਂ ਪਤੀ ਦੀ ਮੌਤ ਹੁੰਦੀ ਹੈ ਅਤੇ ਜਿੱਦਾਂ ਹੀ ਪਤੀ ਦੀ ਮੌਤ ਹੋ ਜਾਂਦੀ ਹੈ, ਸਿਰ ਦਾ ਸਾਈਂ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤੇ ਘਰ ਮੂਧਾ ਹੋ ਜਾਂਦਾ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਮਰੇ ਤਿਆਰ ਹੋ ਰਹੇ ਸੀ। ਬੜੀਆਂ ਆਸਾਂ ਉਮੀਦਾਂ ਨਾਲ ਇਹ ਪਰਿਵਾਰ ਆਪਣੇ ਘਰ ਦੀ ਤਿਆਰੀ ਕਰ ਰਿਹਾ ਸੀ, ਪਰ ਜਿਉਂ ਹੀ ਪਤੀ ਦੀ ਮੌਤ ਹੁੰਦੀ ਹੈ, ਸਾਰਾ ਕੰਮ ਉੱਥੇ ਰੁਕ ਜਾਂਦਾ ਹੈ। ਹੁਣ ਇਸ ਪਰਿਵਾਰ ਦੇ ਹਾਲਾਤ ਅਜਿਹੇ ਹਨ ਕਿ ਤੁਸੀਂ ਸੋਚ ਸਕਦੇ ਹੋ ਕਿ 1800 ਰੁਪਏ ਦੇ ਵਿੱਚ ਇਹ ਭੈਣ ਆਪਣੇ ਇੰਨੇ ਸਾਰੇ ਜੀਆਂ ਦਾ ਪਾਲਣ ਪੋਸ਼ਣ ਕਰ ਰਹੀ ਹੈ। ਇੰਨੀ ਮਹਿੰਗਾਈ ਹੈ, ਅਸੀਂ ਆਪਣੇ ਘਰਾਂ ਵਿੱਚ ਕਈ ਵਾਰੀ 1500, 2000 ਰੁਪਏ ਇੱਕ ਦਿਨ ਦਾ ਖਰਚ ਦਿੰਦੇ ਹਾਂ, ਪਰ ਇਹ ਭੈਣ ਪੂਰੇ 30 ਦਿਨ ਦਾ ਖਰਚਾ 1800 ਰੁਪਏ ਚਲਾਉਂਦੀ ਹੈ। ਦੱਸਦੀ ਹੈ ਕਿ 3000 ਰੁਪਏ 'ਚ ਕਿਸੇ ਦੇ ਘਰ ਕੰਮ ਕਰਦੀ ਹੈ ਮਹਿਤਾ ਚੌਂਕ 'ਚ ਅਤੇ 40 ਰੁਪਏ ਰੋਜ਼ ਦਾ ਕਿਰਾਇਆ ਲੱਗਦਾ ਹੈ। 1200 ਰੁਪਇਆ ਕਿਰਾਇਆ ਚਲਾ ਜਾਂਦਾ ਹੈ, 1800 ਰੁਪਇਆ ਘਰ ਲਿਆਉਂਦੀ ਹੈ। ਉਸ ਦੇ ਨਾਲ ਇੱਕ ਸੱਸ ਹੈ, ਦੋ ਜਵਾਨ ਬੇਟੀਆਂ ਹਨ, ਇੱਕ ਬੇਟਾ ਹੈ, ਪੜ੍ਹਾਈ ਦਾ ਖਰਚਾ ਹੈ, ਘਰ ਦੇ 100 ਖਰਚੇ ਹਨ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਭੈਣ ਤੁਹਾਡੇ ਅੱਗੇ ਇੱਕ ਫਰਿਆਦ ਲੈ ਕੇ ਆਈ ਹੈ ਕਿ ਜਿੱਥੋਂ ਤੱਕ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਨਾਮ ਕੀ ਜੀ?
ਨਾਮ ਦਲਜੀਤ ਕੌਰ ਮੇਰਾ।
ਭੈਣ ਜੀ, ਪਤੀ ਦੀ ਮੌਤ ਕਿੱਦਾਂ ਹੋਈ, ਤੁਸੀਂ ਪਹਿਲਾਂ ਦੱਸ ਦਿਓ, 2 ਸਾਲ ਪਹਿਲਾਂ?
2 ਸਾਲ ਪਹਿਲਾਂ ਐਕਸੀਡੈਂਟ ਹੁੰਦੇ ਰਹੇ, ਮੈਂ ਇਲਾਜ ਕਰਾਉਂਦੀ ਰਹੀ, ਕਰਜ਼ੇ ਕੁਰਜ਼ੇ ਚੁੱਕ ਕੇ ਕੰਮ ਕਰਾ ਕਰਕੇ ਫਿਰ ਠੀਕ ਹੋ ਜਾਂਦੇ। ਚਾਰ ਐਕਸੀਡੈਂਟ ਹੋਏ ਆ। ਇੱਕ ਦਿਨ ਗੁੜੀਆ ਨੂੰ ਲੈ ਕੇ ਨਾਲ ਤੇ ਝੋਨਾ ਲਾਉਣ ਚਲ ਗਏ ਆ। ਗੁੜੀਆ ਨੂੰ ਪਹਿਲਾਂ ਭੇਜ ਦਿੱਤਾ ਵਾ, ਆਪ ਕਿਸੇ ਦੇ ਨਾਲ ਇੱਦਾਂ ਹੀ ਆਉਣ ਡਏ ਸੀ, ਝੋਨੇ ਚੋਂ ਨਿਕਲਦੇ ਨਿਕਲੇ ਬਾਹਰ, ਉੱਤੋਂ ਟਰੈਕਟਰ ਆਉਣ ਡਿਆ ਸੀ ਕਿ ਜੱਟ ਦਾ, ਉਹਨੇ ਉੱਤੇ ਚਾੜ੍ਹ ਦਿੱਤਾ, ਨਾਲ ਹੀ ਮੌਤ ਤੇ ਡੈਥ ਹੋ ਗਈ।
ਭੈਣ ਜੀ, ਮਹਿੰਗਾਈ ਬੜੀ ਹੈ, ਤੁਸੀਂ ਦੱਸ ਰਹੇ ਸੀ ਕਿ 3000 ਰੁਪਏ ਕੰਮ ਕਰਦੇ ਹੋ। ਥੋੜ੍ਹੀ ਦਰਸ਼ਕਾਂ ਨਾਲ ਵੀ ਗੱਲ ਸਾਂਝੀ ਕਰੋ, ਕਿੱਥੇ ਕੰਮ ਕਰਨ ਜਾਂਦੇ ਹੋ, ਕਿੰਨੇ ਪੈਸੇ ਮਿਲਦੇ?
ਮਹਿਤੇ ਚੌਂਕ 'ਚ ਮੈਂ ਕੰਮ ਕਰਦੀ ਕਿਸੇ ਦੇ ਘਰ, ਉੱਥੇ 3000 ਰੁਪਈਆ ਦਿੰਦੇ ਆ। ਤੁਹਾਨੂੰ ਪਤਾ 30 31 ਦਿਨ ਲੰਘ ਜਾਂਦੇ ਆ ਇੱਦਾਂ ਹੀ। 40 ਰੁਪਈਏ ਮੇਰਾ ਰੋਜ਼ ਦਾ ਕਿਰਾਇਆ ਲੱਗਦਾ ਵਾ, 1800 ਬਚਦਾ। ਇੱਦਾਂ 30 ਦਿਨ ਮੈਂ ਇੱਦਾਂ ਥੋੜ੍ਹੇ ਥੋੜ੍ਹੇ ਕਰਕੇ ਖਰਚਦੀ ਹਾਂ।
ਤੇ ਭੈਣ ਜੀ, 1800 ਰੁਪਏ ਦੇ ਵਿੱਚ ਪੰਜ ਜੀ ਹੋ ਤੁਸੀਂ।
ਹਾਂਜੀ।
ਕਿੱਦਾਂ ਫਿਰ ਰਾਸ਼ਨ ਪਾਣੀ, ਹੋਰ ਖਰਚੇ ਨੇ? ਚੁੱਲ੍ਹਾ ਤੁਸੀਂ ਤੁਹਾਨੂੰ ਵਿਖਾ ਰਹੇ ਆ ਕਿ ਚੁੱਲ੍ਹੇ ਤੇ ਤੁਸੀਂ ਰੋਟੀ ਬਣਾਉਂਦੇ ਹੋ।
ਹਾਂਜੀ।
ਪਰ 100 ਖਰਚੇ ਹੁੰਦੇ, ਬੱਚੇ ਹੀ 100-100 ਰੁਪਇਆ ਰੋਜ਼ ਦਾ ਖਰਚੇ ਦਿੰਦੇ ਅੱਜ ਕੱਲ੍ਹ ਦੇ, ਕਿੱਦਾਂ ਮੈਨੇਜ ਕਰਦੇ ਹੋ?
ਮੈਡਮ, ਇਹ ਬੱਚੇ ਨਹੀਂ ਖਰਚਦੇ, ਇਹਦੇ ਇਹਨਾਂ 10 ਰੁਪਈਏ ਨਹੀਂ ਮੰਗਦੇ ਵੀ ਸਾਡੇ ਘਰ ਦੀ ਕੰਡੀਸ਼ਨ ਨਹੀਂ ਸਹੀ ਹੈਗੀ।
ਉਹ ਤੇ ਮਜਬੂਰੀ ਹੈ ਨਾ ਚਲੋ।
ਹਾਂਜੀ ਹਾਂਜੀ, ਨਹੀਂ ਮੰਗਦੇ।
ਪਰ ਤੁਹਾਡੇ ਦਿਲ ਤੇ ਬੀਤਦੀ ਨਹੀਂ ਹੈ? ਬੱਚਿਆਂ ਦੇ ਚਾਅ ਬੜੇ ਹੁੰਦੇ ਆ, ਜਦੋਂ ਆਂਢ ਗੁਆਂਢ 'ਚ ਬੱਚੇ ਪੈਸੇ ਖਰਚਦੇ ਆ, ਕਦੋਂ ਮੇਲਾ ਤਿਉਹਾਰ ਆਉਂਦਾ ਤੇ ਤੁਹਾਡੇ ਬੱਚੇ ਚੁੱਪ ਕਰਕੇ ਬੈਠੇ ਰਹਿੰਦੇ ਆ। ਇੱਕ ਮਾਂ ਤੇ ਸੋਚਦੀ ਹੈ ਨਾ ਕਿ ਮੇਰੇ ਬੱਚਿਆਂ ਦੇ ਵੀ ਸ਼ੌਂਕ ਨੇ।
ਬਹੁਤ ਕਰਦੀ ਸਰ, ਬਹੁਤ ਸੋਚਦੀ ਵੀਰ ਜੀ।
ਤੇ ਕਿੱਦਾਂ ਬੀਤਦੀ ਹੈ ਤਿੰਨ ਦਿਨ ਤਿਉਹਾਰ ਤੇ?
ਬਹੁਤ ਜ਼ਿਆਦਾ ਬੀਤਦੀ ਵੀਰ। ਰੱਬ ਨੂੰ ਪਤਾ ਚਾਹੇ ਮੈਨੂੰ ਪਤਾ ਜਿੱਦਾਂ ਮੈਂ ਰਹੀ।
ਅੱਛਾ, ਤੁਸੀਂ ਮਹਿਤੇ ਜਾਂਦੇ ਹੋ ਕੰਮ ਕਰਨ ਵਾਸਤੇ, ਪਿੰਡ 'ਚ ਇਲਾਕੇ 'ਚ ਲਾਗੇ ਛਾਗੇ ਮਤਲਬ ਕੰਮ ਨਹੀਂ ਮਿਲਦਾ ਕੋਈ?
ਕੰਮ ਮਿਲਦਾ ਤਾਂ ਹੈਗਾ ਵਾ ਤੇ ਪਰ ਉਹ ਵੀ ਸਾਰਾ ਸਾਰਾ ਦਿਨ ਲਾ ਛੱਡਦੇ। ਉੱਥੇ ਫਿਰ ਵੀ 3000 ਰੁਪਇਆ ਦੇ ਦਿੰਦੇ, ਇੱਥੇ ਤੇ 1500 ਤੇ ਦਿੰਦੀਆਂ ਨਹੀਂ ਵੱਧ।
ਫਿਰ ਬੇਟੀਆਂ ਵਾਸਤੇ, ਬੇਟੇ ਵਾਸਤੇ ਕੀ ਸੁਪਨੇ ਨੇ? ਤੁਸੀਂ ਤੇ ਤੁਹਾਡੇ ਪਤੀ ਨੇ ਬੜੇ ਸੁਪਨੇ ਵੇਖੇ ਹੋਣਗੇ। ਹਰੇਕ ਮਾਂ-ਬਾਪ ਸੋਚਦਾ ਬੱਚਿਆਂ ਨੂੰ ਇੱਦਾਂ ਸੈੱਟ ਕਰਨਾ, ਇੱਦਾਂ ਪੜ੍ਹਾਉਣਾ। ਕੋਈ ਗੱਲ ਸਾਂਝੀ ਕਰੀਏ, ਤੁਹਾਡੇ ਦੋਵਾਂ ਜੀਆਂ ਦੇ ਕੀ ਵਿਚਾਰ ਹੁੰਦੀ ਸੀ ਬੱਚਿਆਂ ਬਾਰੇ?
ਉਹਨਾਂ ਦੀ ਤੇ ਬੜੀ ਵਿਚਾਰੀ, ਬੇਟੀਆਂ ਨੂੰ ਵੀ ਪੜ੍ਹਾਉਣਾ ਵਾ, ਬੇਟੇ ਨੂੰ ਵੀ ਪੜ੍ਹਾਉਣਾ, ਮੈਂ ਵੱਡੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਕਰਾਂਗੇ। ਇਸ ਟਾਈਮ 'ਤੇ ਕਿਤਾ ਚੁੰਨੀ ਚੜਾਅ ਵੀ ਮੇਰੇ ਕੋਲ ਹੋਣੀ ਬੜੀ ਦੂਰ ਤੱਕ ਕੀ ਗੱਲ ਵੀਰ ਜੀ।
ਤੇ ਭੈਣਾਂ ਜੀ, ਸਰਕਾਰਾਂ ਦੀ ਗੱਲ ਕਰੀਏ, 100 ਤਰ੍ਹਾਂ ਦੀਆਂ ਸਕੀਮਾਂ ਸਰਕਾਰ ਜੇ ਅਨਾਉਂਸ ਕਰਦੀ ਹੈ, ਮਿਲਦੀਆਂ ਵੀ ਆ ਕਿ ਕੱਚੀਆਂ ਕੋਠਿਆਂ ਵਾਸਤੇ ਮਤਲਬ ਉਹ ਵੀ ਪੈਸੇ ਮਿਲਦੇ ਨੇ। ਤੁਹਾਡਾ ਜਿਹੜਾ ਮਕਾਨ ਹੈ, ਜਿਹੜਾ ਕਮਰਾ ਹੈ, ਇਹਦੇ ਹਾਲਾਤ ਕਿਸ ਤਰ੍ਹਾਂ ਦੇ? ਜਦੋਂ ਮੀਂਹ ਪੈਂਦਾ ਫਿਰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ?
ਬਹੁਤ ਹਾਲਾਤ ਮਾੜੇ ਹੁੰਦੇ ਵੀਰ ਜੀ, ਛੱਤ ਚੋਂਦੀ, ਥੱਲੇ ਸਾਰਾ ਤਲਾਅ ਲੱਗ ਜਾਂਦਾ ਵਾ। ਫਿਰ ਇੱਧਰ ਚੁੱਕ ਕੇ ਸਮਾਨ ਇੱਧਰ ਟੀਨਾਂ ਵਾਲੀ ਰਸੋਈ ਜਿਹੀ 'ਚ ਰੱਖੀਦਾ, ਇਹ ਵੀ ਚੋਂਦੀਆਂ ਵਾ। ਇਹ ਵੀ ਕਿਸੇ ਦੀਆਂ ਹੀ ਆ ਟੀਨਾਂ ਵੀ ਤੇ ਗਾਡਰ ਵੀ। ਉਹ ਵੀ ਕਿਸੇ ਵੇਲੇ ਮੰਗ ਲੈਂਦੇ ਪਿਆ ਗੁਆਂਢੀ ਸਾਡੇ ਵੀ, ਉਹ ਵੀ ਖਾਡੀਆਂ ਦੇ ਦਿਓ। ਮੈਂ ਉਹਨਾਂ ਨੂੰ ਕਹਿ ਦਿੰਦੀ ਰਹਿਣ ਦਿਓ, ਰਹਿਣ ਦਿਓ, ਕੋਈ ਨਹੀਂ ਤੁਹਾਨੂੰ ਦੇ ਦਾਂਗੀ, ਦੇ ਦਾਂਗੀ। ਬਾਅਦ 'ਚ ਇੱਦਾਂ ਦਿੰਦੀ ਨਹੀਂ ਵਿਚਾਰਿਆਂ ਨੂੰ।
ਜਿਹੜਾ ਜਿਹੜਾ ਮੇਨ ਗੇਟ ਲੱਗਾ, ਤੁਸੀਂ ਉਹਦੇ ਬਾਰੇ ਦੱਸ ਰਹੇ ਸੀ ਮੇਨ ਗੇਟ ਬਾਰੇ, ਇਹ ਗੇਟ ਕਿਹਨਾਂ ਲਵਾ ਕੇ ਦਿੱਤਾ ਤੁਹਾਨੂੰ?
ਇਹ ਵੀ ਮੈਂ ਉੱਥੇ ਕੰਮ ਜਿੱਥੇ ਕਰਦੀ, ਉਹਨਾਂ ਨੇ ਪੈਸੇ ਪਾ ਕੇ, ਦੋ ਘਰਾਂ ਨੇ ਥੋੜ੍ਹੇ ਥੋੜ੍ਹੇ ਪਾ ਪਾ ਕੇ ਤੇ ਕਬਾੜ ਦੇ ਵਿੱਚੋਂ ਲਿਆ ਕੇ ਦਿੱਤਾ ਵੀ ਕੁੜੀਆਂ ਜਵਾਨ ਆ ਤੇ ਸਮਾਂ ਨਹੀਂ ਸਹੀ ਹੈਗਾ, ਤੈਨੂੰ ਲਵਾ ਦਿੰਦੇ ਆ। ਉਹਨਾਂ ਨੇ ਹੀ ਲਵਾ ਕੇ ਦਿੱਤਾ ਮੈਨੂੰ।
ਭੈਣ ਜੀ, ਮੈਂ ਵੇਖ ਰਿਹਾ ਕੈਮਰਾ ਵਿਖਾਏਗਾ, ਸੱਸ ਮਾਂ ਦੀਆਂ ਅੱਖਾਂ ਵੀ ਨਹੀਂ ਠੀਕ ਹੈਗੀਆਂ।
ਹਾਂਜੀ।
ਨਾਲੇ ਚੱਲਣ ਫਿਰਨ 'ਚ ਮੁਸ਼ਕਲ ਹੁੰਦੀ ਹੈ, ਦੋ ਜਵਾਨ ਬੇਟੀਆਂ ਵਾ, ਇੱਕ ਬੇਟਾ ਵਾ। ਫਿਰ ਇਹ ਜਿਹੜਾ ਇਲਾਜ ਵੀ ਕਰਾਉਣਾ ਚਾਹੀਦਾ ਇਸ ਟਾਈਮ 'ਚ ਉਮਰ ਦੇ ਵਿੱਚ, ਕਿਉਂਕਿ ਬਜ਼ੁਰਗ ਹੋ ਗਏ ਨੇ।
ਇੱਦਾਂ ਹੀ ਪੈਸੇ ਧੇਲੇ ਦੁੱਖੋਂ ਨਹੀਂ ਸਾਡੇ ਕੋਲ ਇਲਾਜ ਵੀ ਨਹੀਂ ਹੁੰਦਾ, ਨਹੀਂ ਹੁੰਦਾ ਵੀਰ ਜੀ।
ਫਿਰ ਕਿਸ ਤਰ੍ਹਾਂ ਨੀਂਦ ਰਾਤ ਨੂੰ ਆ ਜਾਂਦੀ ਹੈ? ਇੰਨੀਆਂ ਜ਼ਿੰਮੇਵਾਰੀਆਂ, ਇੰਨਾ ਬੋਝ, 1800 ਰੁਪਇਆ ਮੈਂ ਗੱਲ ਕਰ ਰਿਹਾ ਸੀ, ਕਈ ਘਰਾਂ ਦੇ ਵਿੱਚ 1500, 2000 ਰੁਪਇਆ ਲੋਕ ਇੱਕ ਦਿਨ ਦਾ ਹੀ ਖਰਚ ਦਿੰਦੇ ਆ। ਤੁਸੀਂ 31 ਦਿਨ ਬਾਅਦ, 30 ਦਿਨ ਬਾਅਦ 1800 ਰੁਪਇਆ ਲਿਆਉਣਾ, ਉਹ ਦੁੱਧ ਦੇ ਖਰਚੇ, ਖਾਣ ਪੀਣ ਦੇ ਖਰਚੇ, ਰਾਸ਼ਨ ਦੇ ਖਰਚੇ, ਕੋਈ ਬਿਮਾਰੀ ਵੀ ਛੋਟੀ ਮੋਟੀ ਲੱਗ ਜਾਂਦੀ, ਬੁਖਾਰ ਹੋ ਜਾਂਦਾ, ਕਿੱਦਾਂ ਖਰਚੇ ਮੈਨੇਜ ਕਰਦੇ ਹੋ?
ਇੱਦਾਂ ਹੀ ਵਿੱਚੋਂ ਹੀ ਵੀਰ ਜੀ ਗੁਜ਼ਾਰਾ ਵਜ਼ਾਰਾ ਕਰ ਲਈਦਾ ਵਾ। ਤੇ ਜੇ ਮਾਤਾ ਵਿਚਾਰੀ ਦੀ ਪੈਨਸ਼ਨ ਆਉਂਦੀ ਜੇ ਇਹਦੀ ਬੁਢੇਪੇ ਦੀ ਆਉਂਦੀ, ਤੇ ਚਾਹੇ ਵਿੱਚੋਂ ਥੋੜ੍ਹਾ ਬਹੁਤਾ ਨੂੰ ਸੌਦਾ ਸੁਦਾ ਲਿਆ ਦਿੰਦੀ, ਕੋਈ ਦਵਾਈ ਦਵੂਈ ਲੈ ਲੈਂਦੀ ਆਪਣੀ।
ਤੇ ਭੈਣ ਜੀ, ਕੀ ਗੱਲ ਆਸ-ਪਾਸ ਕੇ ਮੋਹਤਬਰਾਂ ਕਿਸੇ ਨਾਲ ਗੱਲਬਾਤ ਨਹੀਂ ਕਦੀ ਕੀਤੀ ਇਲਾਕਾ ਵਾਸੀਆਂ ਨਾਲ ਕਿ ਕਿਸੇ ਨੇ ਕੋਈ ਮਦਦ ਕੀਤੀ ਹੋਵੇ?
ਕਰੀ ਦੀ ਆ, ਸਰਪੰਚਾਂ ਨਾਲ ਵੀ ਬਥੇਰੀ ਕੀਤੀ ਆ, ਨਹੀਂ ਕੋਈ ਨਹੀਂ ਸਾਡੀ ਬਾਂਹ ਫੜਦਾ, ਨਾ ਸਾਥ ਹੀ ਕੋਈ ਦਿੰਦਾ ਸਾਡਾ। ਅਸੀਂ ਤੇ ਇਹਨਾਂ ਭੈਣ ਭਰਾਵਾਂ ਦੇ ਗਾੜੀ ਅਰਦਾਸ ਕਰਦੀ ਵੀ ਸਾਨੂੰ ਵੀ ਕਿਤੇ ਕਮਰਾ ਪਾ ਦਿਓ, ਕਿਤੇ ਇੱਕ ਛੱਤ ਹੀ ਪਾ ਦਿਓ ਕਿਤੇ ਮਹਾਰਾਜ ਉਹਨਾਂ ਨੂੰ।
ਭੈਣ, ਬੜੇ ਦਾਨੀ ਸੱਜਣ ਆ ਦੁਨੀਆ ਦੇ ਵਿੱਚ ਜਿਹੜੇ ਕਹਿੰਦੇ ਨੇ ਤੇ ਮੰਨਦੇ ਨੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਉਹ ਦਾਨ ਵੀ ਕਰਦੇ ਨੇ, ਗੁਪਤ ਵੀ ਕਰ ਜਾਂਦੇ ਨੇ।
ਹਾਂਜੀ।
ਆਪਣਾ ਮੋਬਾਈਲ ਨੰਬਰ ਦੋ ਵਾਰੀ ਬੋਲ ਦਿਓ ਤਾਂ ਕਿ ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਤੁਹਾਡੇ ਨਾਲ ਉਹ ਸੰਪਰਕ ਕਰ ਸਕਣ। ਦੋ ਵਾਰੀ ਮੋਬਾਈਲ ਨੰਬਰ ਆਪਣਾ ਬੋਲ ਦਿਓ।
9915090672, 9915090672।
ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਜੋ ਵੀ ਸੇਵਾ ਪਾ ਸਕਦੇ, ਭੈਣ ਭਰਾ ਪਾ ਸਕਦੇ, ਛੱਤ ਪੈ ਜੇ ਮੇਰੀ ਕੋਠੇ ਦੀ।
ਭੈਣ, ਕਿੰਨਾ ਪੜ੍ਹੇ ਹੋ?
ਮੈਂ ਪੰਜ ਚਾਰ ਹੀ ਪੜ੍ਹੀ।
ਜੇ ਕੋਈ ਤੁਹਾਨੂੰ ਕੰਮ ਦਿਵਾਉਣਾ ਚਾਹੇ, ਜਿੱਦਾਂ ਤੁਸੀਂ 3000 'ਚ ਕੰਮ ਕਰਦੇ ਹੋ, ਕੋਈ 5-7, 10,000 'ਚ ਕੋਈ ਦਰਸ਼ਕ ਵੇਖਦਾ ਹੈ ਵੀ ਤੁਹਾਨੂੰ ਕੰਮ ਵੀ ਮਿਲ ਜੇ, ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੋਗੇ?
ਕਰ ਲਾਂਗੇ ਜਿਹੜਾ ਵੀ ਮਿਲੇਗਾ ਫਿਰ।
ਤੋ ਇਹ ਸੀ ਸਾਡੀ ਭੈਣ ਜਿਹਨੇ ਦੁੱਖ ਆਪਣਾ ਸਾਂਝਾ ਕੀਤਾ ਤੁਹਾਡੇ ਸਾਰਿਆਂ ਨਾਲ। ਔਰ ਨਾਲ ਭੈਣ ਦੀ ਇਹ ਵੀ ਬੇਨਤੀ ਹੈ ਕਿ ਜੇ ਕੋਈ ਸਾਡੀ ਮਦਦ ਕਰ ਸਕਦਾ ਤਾਂ ਜ਼ਰੂਰ ਕਰੋ। ਸਾਡੇ ਚੈਨਲ ਵੱਲੋਂ ਵੀ ਸਾਰੇ ਦਾਨੀ ਸੱਜਣਾ, NRI ਵੀਰਾਂ, ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਜੋ ਕਿਹਾ ਗਿਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਸ ਜਗ੍ਹਾ ਤੇ ਦਾਨ ਕੀਤਾ ਤੁਹਾਡਾ ਵੱਡਾ ਹੋ ਕੇ ਤੁਹਾਨੂੰ ਮੁੜਦਾ ਹੈ। ਔਰ ਨਾਲ ਭੈਣ ਨੇ ਇੱਕ ਵੱਡੀ ਗੱਲ ਕਹੀ ਹੈ ਕਿ ਜੇਕਰ ਮੈਨੂੰ ਕੋਈ 8-10 ਹਜ਼ਾਰ ਰੁਪਏ ਦਾ ਕੰਮ ਮਿਲੇ, ਕਿਉਂਕਿ ਹੁਣ ਭੈਣ 3000 'ਚ ਕੰਮ ਕਰਦੀ ਹੈ, 1200 ਰੁਪਇਆ ਕਿਰਾਇਆ ਲੱਗ ਜਾਂਦਾ ਹੈ, 1800 ਰੁਪਇਆ ਘਰ ਲਿਆਉਂਦੀ ਹੈ। ਇਹ ਵੀ ਉਹਦੀ ਬੇਨਤੀ ਹੈ ਕਿ ਜੇ ਮੈਨੂੰ 8-10 ਹਜ਼ਾਰ ਰੁਪਏ 'ਚ ਕੋਈ ਕੰਮ ਮਿਲ ਜੇ ਤੇ ਮੈਂ ਮਿਹਨਤ ਕਰਕੇ ਵੀ ਆਪਣੇ ਪਰਿਵਾਰ ਨੂੰ ਅੱਗੇ ਚਲਾ ਸਕਦੀ ਹਾਂ। ਸਾਡੇ ਚੈਨਲ ਵੱਲੋਂ ਬੇਨਤੀ ਹੈ, ਅਜਿਹੇ ਪਰਿਵਾਰਾਂ ਦੀ ਮਦਦ ਜ਼ਰੂਰ ਕਰੋ। ਵੇਖਦੇ ਰਹੋ ਚੈਨਲ The RN News.